ਗੁਰੂ ਪਿਆਰੀ ਸਾਧ ਸੰਗਤ ਜੀ, ਪਾਤਸ਼ਾਹ ਜੀ ਦੇ ਬਚਨ ਆਪਾਂ ਰੋਜ਼ ਪੜ੍ਹਦੇ ਹਾਂ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੈ। ਪਰ ਇਹ ਵਿਚਾਰ ਦਾ ਵਿਸ਼ਾ ਹੈ। ਹੁਣ ਇੱਥੇ ਪਾਤਸ਼ਾਹ ਜੀ ਦੋ ਬਚਨ ਕਰ ਰਹੇ ਹਨ। ਪਹਿਲਾਂ ਬਾਣੀ ਗੁਰੂ ਦੀ ਗੱਲ ਕਰ ਰਹੇ ਹਨ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਹੁਣ ਅੱਗੇ ਕਰ ਰਹੇ ਨੇ ਬਚਨ ਗੁਰਬਾਣੀ, ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੈ। ਹੁਣ ਬਾਣੀ ਤੇ ਗੁਰਬਾਣੀ ਦੇ ਵਿੱਚ ਕੀ ਭਾਸ਼ਾ ਸਮਝਾਉਣਾ ਕਰ ਰਹੇ ਹਨ? ਗੱਲ ਇੱਕੋ ਹੀ ਹੈ ਪਰ ਫਰਕ ਹੈ। ਕਿਸ ਤਰ੍ਹਾਂ? ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਲਾਲੋ ਦੇ ਘਰ ਗਏ ਤਾਂ ਲਾਲ ਭਾਈ ਲਾਲੋ ਜੀ ਨੂੰ ਬਚਨ ਕੀਤਾ, ਜੈਸੇ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਨੀ ਗਿਆਨ ਮੇ ਲਾਲੋ। ਜਿਹੜੀ ਆ ਸਪੇਸ ਦੇ ਵਿੱਚੋਂ ਸਿੱਧੀ ਖਾਲੀ ਖਲਾ ਦੇ ਵਿੱਚੋਂ ਸਿੱਧੀ ਬਾਣੀ ਪ੍ਰਗਟ ਹੋ ਰਹੀ ਹੈ, ਉਹਨੂੰ ਬਾਣੀ ਆਖਿਆ। ਜਿਸ ਨੂੰ ਗੁਰਬਾਣੀ ਦੇ ਵਿੱਚ ਪੰਜ ਸ਼ਬਦ ਆਖਿਆ, ਬਾਜੇ ਸ਼ਬਦ ਘਨੇਰੇ ਆਖਿਆ, ਬਾਜੇ ਅਨਹਦ ਤੂਰੇ ਆਖਿਆ, ਸੱਚਾ ਸ਼ਬਦ ਆਖਿਆ, ਸਾਹਿਤ ਬਾਣੀ ਆਨੰਦ ਬਾਣੀ ਆਖਿਆ, ਨਾਮ ਆਖਿਆ, ਹੁਕਮ ਆਖਿਆ, ਉਹ ਬਾਣੀ ਹੈ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਜਿਹੜੀ ਸਪੇਸ ਦੇ ਵਿੱਚੋਂ ਸਿੱਧੀ ਪ੍ਰਗਟ ਹੋ ਰਹੀ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਤਿਹਾਸ ਰਚਦਿਆਂ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚੇ ਤੇ ਸਿੰਘਾਂ ਨੂੰ ਹੁਕਮ ਕੀਤਾ ਕਿ ਭਾਈ ਧੀਰਮਲਿਆਂ ਕੋਲੋਂ ਜੋ ਪੋਥੀ ਪਰਮੇਸ਼ਰ ਕਾ ਥਾਨ ਦੇ ਰੂਪ ਦੇ ਵਿੱਚ ਗ੍ਰੰਥ ਸਾਹਿਬ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਹਨ, ਉਹ ਲੈ ਕੇ ਆਓ, ਨੌਵੇਂ ਪਾਤਸ਼ਾਹ ਜੀ ਦੀ ਬਾਣੀ ਦਰਜ ਕਰਨੀ ਹੈ। ਸਾਨੂੰ ਸਮਝਾਉਣ ਵਾਸਤੇ ਇਹ ਪਾਤਸ਼ਾਹ ਜੀ ਨੇ ਕੌਤਕ ਰਚੇ। ਸੋ ਜਦੋਂ ਗੁਰਸਿੱਖ ਸੰਗਤਾਂ ਉਹਨਾਂ ਕੋਲ ਗਈਆਂ, ਜਵਾਬ ਦੇ ਦਿੱਤਾ। ਕਈ ਚੱਕਰਾਂ ਤੋਂ ਬਾਅਦ ਵਿੱਚ ਫਿਰ ਪਾਤਸ਼ਾਹ ਜੀ ਨੇ ਬਾਬਾ ਦੀਪ ਸਿੰਘ ਤੇ ਬਾਈ ਮਨੀ ਸਿੰਘ ਜੀ ਦੀ ਸੇਵਾ ਲਈ ਕਿ ਚਲੋ ਜੀ ਹੁਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਲਿਖਤ ਕਰਨੀ ਹੈ। ਸੋ ਜਿਹੜਾ ਬਚਨ ਭਾਈ ਲਾਲੋ ਜੀ ਦੇ ਘਰ ਬੈਠ ਕੇ ਗੁਰੂ ਨਾਨਕ ਪਾਤਸ਼ਾਹ ਉਚਾਰਨ ਕਰ ਰਹੇ ਨੇ, ਉਹੀ ਪ੍ਰੈਕਟੀਕਲ ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਜੀ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਰਾ ਰਹੇ ਨੇ। ਇੱਥੋਂ ਸਪੇਸ ਦੇ ਵਿੱਚੋਂ ਬਾਣੀ ਆ ਰਹੀ ਹੈ। ਕਿਹੜੇ ਸਮੇਂ ਕਿਹੜੇ ਭਗਤ, ਕਿਹੜੇ ਗੁਰੂ ਸਾਹਿਬਾਨ ਕਿਹੜੀ ਅਵਸਥਾ 'ਚ ਕਿਹੜਾ ਬਚਨ ਉਚਾਰਨ ਕਰ ਰਹੇ ਨੇ, ਜੋ ਮਾਲਕ ਦੇ ਦਰ ਤੇ ਪ੍ਰਵਾਨ ਹੈ ਤੇ ਜੋ ਸਿੱਖ ਸੰਗਤਾਂ ਨੂੰ ਸਮਝ ਗੋਚਰਾ ਕਰਨਾ ਹੈ, ਉਹ ਬਾਣੀ ਇੱਥੋਂ ਸਪੇਸ ਦੇ ਵਿੱਚੋਂ ਆ ਰਹੀ ਹੈ। ਜਿਵੇਂ ਅਕਸਰ ਮਰਦਾਨਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਕਦੇ ਮਰਦਾਨੇ ਰਬਾਬ ਛੇੜ, ਕਿਉਂ ਬਾਣੀ ਆਈ ਹੈ, ਜਿਹਨੂੰ ਆਪਾਂ ਪੜ੍ਹਦੇ ਹਾਂ ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇ ਵੱਡਾ ਵਰਨਾ ਕੋਈ। ਉਹ ਬਾਣੀ ਇੱਥੋਂ ਆਉਂਦੀ ਹੈ, ਸਿੱਧੀ ਆਉਂਦੀ ਹੈ ਔਰ ਉਹ ਬਾਣੀ ਨੂੰ ਸਾਡੀ ਭਾਸ਼ਾ ਦੇ ਵਿੱਚ ਗੁਰੂ ਸਾਹਿਬਾਂ ਨੇ ਟਰਾਂਸਲੇਸ਼ਨ ਕਰ ਦਿੱਤਾ ਹੈ। ਹੁਕਮ ਇੱਕੋ ਹੀ ਹੈ ਜਿਹੜਾ ਮਾਲਕ ਤੋਂ ਪ੍ਰਗਟ ਹੋ ਰਿਹਾ। ਇੱਕ ਦੇ ਹੁਕਮ ਮਾਲਕ ਤੋਂ ਸਿੱਧਾ ਪ੍ਰਗਟ ਹੋ ਰਿਹਾ, ਇੱਕ ਉਸ ਹੁਕਮ ਨੂੰ ਸਾਡੀ ਭਾਸ਼ਾ ਦੇ ਵਿੱਚ ਟਰਾਂਸਲੇਸ਼ਨ ਕਰ ਦਿੱਤਾ ਹੈ, ਉਹਨੂੰ ਕਹਿੰਦੇ ਨੇ ਗੁਰਬਾਣੀ।
ਗੁਰਬਾਣੀ ਗੁਰੂ ਸਾਹਿਬ ਵੀ ਉਚਾਰਨ ਕਰਦੇ ਸੀ, ਗੁਰਬਾਣੀ ਆਪਾਂ ਵੀ ਪੜ੍ਹਦੇ ਹਾਂ, ਪਰ ਸਾਡੀ ਅਵਸਥਾ ਦਾ ਤੇ ਗੁਰੂ ਸਾਹਿਬਾਂ ਦੀ ਅਵਸਥਾ ਦੇ ਕਦੇ ਵੀ ਇੱਕ ਨਹੀਂ ਹੋ ਸਕਦੀ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਸਟੇਜ ਤੇ ਜਾ ਕੇ ਮਾਲਕ ਆਪਣੇ ਜਿਹਾ ਜ਼ਰੂਰ ਬਣਾ ਲੈਂਦਾ, ਹਰ ਜਨ ਹਰ ਦੋ ਏਕ ਹੈ ਬੇਵਿਚਾਰ ਕਿਛ ਨਾਹੀ। ਪਰ ਫਿਰ ਵੀ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਉਹ ਬਚਨ ਕਮਾ ਕੇ ਉਹ ਜਿਹੜੀ ਬਾਣੀ ਸਿੱਧੀ ਆ ਰਹੀ ਹੈ ਉਹ ਸਾਡੇ ਅੰਦਰੋਂ ਪ੍ਰਗਟ ਹੋ ਜਾਏ ਤੇ ਉਸੇ ਲਈ ਆਪਾਂ ਬਾਣੀ ਗੁਰੂ ਦੇ ਸਨਮੁਖ ਹੋਣਾ ਹੁੰਦਾ। ਇਹਨੂੰ ਬਚਨ ਨੂੰ ਧਿਆਨ ਨਾਲ ਵਿਚਾਰੀਏ। ਪਹਿਲਾਂ ਪਾਤਸ਼ਾਹ ਕੀ ਕਹਿ ਰਹੇ ਨੇ? ਕਹਿੰਦੇ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਕਿਹੜੀ ਬਾਣੀ 'ਚ ਅੰਮ੍ਰਿਤ ਨੇ? ਆਨੰਦ ਬਾਣੀ ਗੁਰ ਸ਼ਬਦ ਜਾਣੀ ਹਰ ਨਾਮ ਹਰ ਰਸ ਭੋਗੋ। ਜਿਹਦੇ ਵਿੱਚੋਂ ਹਰ ਰਸ ਦੀ ਪ੍ਰਾਪਤੀ ਹੋਣੀ ਹੈ, ਜਿਹਦੇ ਬਗੈਰ ਪਾਤਸ਼ਾਹ ਜੀ ਦਾ ਫੈਸਲਾ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਣ ਜਮ ਪਾਸ। ਕਿੱਥੋਂ ਆਏਗਾ ਹਰ ਰਸ? ਆਨੰਦ ਬਾਣੀ ਗੁਰ ਸ਼ਬਦ ਜਾਣੀ ਹਰ ਨਾਮ ਹਰ ਰਸ ਭੋਗੋ। ਸੋ ਜਿਹੜੀ ਸਿੱਧੀ ਆ ਰਹੀ ਹੈ ਉਹ ਬਾਣੀ ਹੈ। ਉਹ ਬਾਣੀ ਨੂੰ ਗੁਰੂ ਸਾਹਿਬਾਂ ਨੇ ਸਾਡੀ ਭਾਸ਼ਾ ਦੇ ਵਿੱਚ ਟਰਾਂਸਲੇਸ਼ਨ ਕਰ ਦਿੱਤਾ ਹੈ। ਹੁਕਮ ਇੱਕੋ ਹੀ ਹੈ, ਅੰਤਰ ਕੋਈ ਨਹੀਂ ਹੈ, ਪਰ ਇਹ ਇੱਕ ਹੁਕਮ ਸਿੱਧਾ ਪ੍ਰਗਟ ਹੋਇਆ, ਇੱਕ ਉਸ ਹੁਕਮ ਨੂੰ ਸਾਨੂੰ ਸਾਡੀ ਸਮਝ ਗੋਚਰਾ ਕਰਨ ਵਾਸਤੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਰੂਪ ਦੇ ਵਿੱਚ ਪ੍ਰਗਟ ਗੁਰਾਂ ਕੀ ਦੇਹ ਕਰਕੇ ਸਦੀਵੀ ਕਾਲ ਲਈ ਸਾਡਾ ਮਾਰਗਦਰਸ਼ਨ ਕਰ ਰਹੇ ਨੇ। ਇਸੇ ਕਰਕੇ ਪਾਤਸ਼ਾਹ ਸਮਝਾ ਰਹੇ ਨੇ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਹੁਣ ਇਹਦਾ ਭੇਦ ਕੌਣ ਦੇਵੇਗਾ? ਗੁਰਬਾਣੀ ਕਹੇ। ਗੁਰਬਾਣੀ ਗੁਰੂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਮਨ ਨੂੰ, ਪਾਤਸ਼ਾਹ ਆਪਣੇ ਬੱਚੇ ਨੂੰ ਕੁਝ ਸਮਝਾ ਰਹੇ ਨੇ। ਗੁਰਬਾਣੀ ਕਹੇ ਸੇਵਕ ਜਨ ਮਾਨੈ। ਸਾਡਾ ਸੁਭਾਅ ਕਿਹੋ ਜਿਹਾ ਚਾਹੀਦਾ? ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ, ਹਰਿ ਕਰਤਾ ਆਪ ਮੂੰਹੋਂ ਕਢਾਏ ਜੀ। ਮਾਲਕ ਆਪ ਸਾਡੀ ਰਸਨਾ ਤੇ ਆ ਕੇ ਬੋਲਦਾ ਹੈ ਔਰ ਮਨ ਨੇ ਸਰੋਤਾ ਬਣਨਾ ਹੁੰਦਾ ਹੈ। ਪਰ ਸਾਡੇ ਮਨ ਦੀ ਹਾਲਤ ਕੀ ਹੈ? ਅੱਜ ਕਿਸੇ ਨੂੰ ਆਖੀਏ ਭਾਈ ਨਿਤਨੇਮ ਕਰਿਆ ਕਰੋ, ਗੁਰਬਾਣੀ ਪੜ੍ਹੋ, ਸਹਿਜ ਪਾਠ ਕਰੋ, ਤਾਂ ਜ਼ਿਆਦਾਤਰ, ਹਰ ਇੱਕ ਦੀ ਗੱਲ ਨਹੀਂ ਕਰਦੇ, ਪਰ ਜ਼ਿਆਦਾਤਰ ਇੱਕੋ ਹੀ ਜਵਾਬ ਆਉਂਦਾ ਜੀ, ਗੁਰਬਾਣੀ ਪੜ੍ਹਦੇ ਹਾਂ ਮਨ ਪਾਸੇ ਚਲੇ ਜਾਂਦਾ। ਕਿਉਂ? ਕਿਉਂਕਿ ਸਾਡਾ ਮਨ ਬਾਣੀ ਵਿਚਾਰਦਾ ਨਹੀਂ। ਅਸੀਂ ਬਾਣੀ ਨੂੰ ਸੱਤ ਕਰਕੇ ਮਨ ਨੇ ਮੰਨਿਆ ਨਹੀਂ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ ਜੀ। ਮਾਲਕ ਰਸਨਾ ਤੇ ਆ ਕੇ ਆਪ ਬੋਲਦਾ ਤੇ ਸਾਡੇ ਮਨ ਨੂੰ ਸਮਝ ਗੋਚਰਾ ਕਰ ਰਹੇ ਨੇ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਵੀ ਆਪਾਂ ਗੁਰਬਾਣੀ ਗੁਰੂ ਦੇ ਸਨਮੁਖ ਹੁੰਦੇ ਹਾਂ, ਪਾਤਸ਼ਾਹ ਜੀ ਦੇ ਬਚਨਾਂ ਨੂੰ ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ, ਹਰ ਕਰਤਾ ਮੂੰਹੋਂ ਕਢਾਏ ਜੀ। ਮਾਲਕ ਰਸਨਾ ਤੇ ਆ ਕੇ ਬੋਲਦਾ ਹੈ ਇਕੱਲੇ ਪੜ੍ਹਨ ਦਾ ਹੀ ਵਿਸ਼ਾ ਨਹੀਂ, ਬਾਣੀ ਪੜ੍ਹ ਕੇ ਵਿਚਾਰ ਕੇ ਕਮਾਉਣ ਦਾ ਵਿਸ਼ਾ ਹੈ। ਜਦੋਂ ਗੁਰਬਾਣੀ ਪੜ੍ਹ ਕੇ ਸੁਣਦੇ ਹਾਂ, ਸੁਣਨ ਤੋਂ ਜੀਵਨ ਸ਼ੁਰੂ ਹੁੰਦਾ ਹੈ। ਸੁਣ ਕੇ ਮੰਨ ਲਈਏ, ਮੰਨ ਕੇ ਕਮਾ ਲਈਏ, ਫਿਰ ਉਹ ਨਾਮ ਰੂਪੀ ਤੀਰਥ ਦੇਹੀ ਅੰਦਰੋਂ ਪ੍ਰਗਟ ਹੁੰਦਾ ਹੈ, ਜਿਹਦੇ ਬਾਰੇ ਪਾਤਸ਼ਾਹ ਜੀ ਦਾ ਫੈਸਲਾ ਰੋਜ਼ ਪੜ੍ਹਦੇ ਹਾਂ, ਸੁਣਿਆ, ਮੰਨਿਆ, ਮਨ ਕੀਤਾ ਭਾਉ। ਅੰਤਰਗਤ, ਇਹ ਦੇਹੀ ਦੇ ਅੰਦਰ ਦੀ ਗੱਲ ਹੈ। ਅੰਤਰਗਤ ਤੀਰਥ ਮਲ ਨਾਉ, ਕਿਹੜਾ ਤੀਰਥ ਪ੍ਰਗਟ ਹੋਏਗਾ? ਤੀਰਥ ਨਾਵਣ ਜਾਉ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਅੰਤਰਗਤ ਤੀਰਥ ਮਲ ਨਾਉ, ਤਾਂ ਉਹ ਨਾਮ ਰੂਪੀ ਤੀਰਥ ਨੇ ਅੰਦਰੋਂ ਪ੍ਰਗਟ ਹੋਣਾ। ਪ੍ਰਗਟ ਹੋਣ ਦੀ ਨਿਸ਼ਾਨੀ ਆਪਾਂ ਰੋਜ਼ ਪੜ੍ਹਦੇ ਹਾਂ, ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਘਨੇਰੇ, ਅਨਹਦ ਝਨਕਾਰ ਦੁਆਰਾ ਅੰਦਰੋਂ ਪ੍ਰਗਟ ਹੁੰਦਾ। ਉਹ ਤੀਰਥ ਸਾਡੇ ਅੰਦਰੋਂ ਪ੍ਰਗਟ ਹੋਣਾ। ਅੰਤਰਗਤ ਤੀਰਥ ਮਲ ਨਾਉ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਇਹਨਾਂ ਗੁਣਾਂ ਨੂੰ ਕਮਾਇਆ ਬਗੈਰ ਭਗਤੀ ਨਹੀਂ। ਜਿਹੜਾ ਇਹ ਗੁਣ ਕਮਾ ਲੈਂਦਾ ਹੈ, ਪਾਤਸ਼ਾਹ ਜੀ ਬਚਨ ਕਰ ਰਹੇ ਨੇ, ਕਹਿੰਦੇ ਸੁਖ ਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਉਹ ਨਾਮ ਤੇ ਵਾਸਾ ਕਿਹਦਾ? ਭਗਤ ਜਨਾਂ ਕੇ ਮਨ ਵਿਸ਼ਰਾਮ। ਜਿਹੜਾ ਗੁਰਸਿੱਖ ਭਗਤੀ ਦੇ ਮਾਰਗ ਤੇ ਚੱਲਦਾ, ਉਹਦੇ ਮਨ ਦਾ ਵਿਸ਼ਰਾਮ ਸੁੱਖਾਂ ਦੀ ਮਨੀ ਤੇ ਜਾ ਕੇ ਹੁੰਦਾ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਉਹਦੇ ਤੇ ਮਾਲਕ ਦੀਆਂ ਰਹਿਮਤਾਂ ਵਰਤਦੀਆਂ। ਸੋ ਇਸ ਕਰਕੇ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਕੋਸ਼ਿਸ਼ ਕਰਨਾ ਹੁੰਦਾ ਹੈ ਕਿ ਸਰੋਤੇ ਬਣ ਕੇ ਪੜ੍ਹੀਏ। ਜਦੋਂ ਵੀ ਆਪਾਂ ਚਾਹੇ ਨਿਤਨੇਮ ਕਰਦੇ ਹਾਂ, ਸਹਿਜ ਪਾਠ ਕਰਦੇ ਹਾਂ, ਕਥਾ ਕੀਰਤਨ ਕਰਦੇ ਹਾਂ, ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਅਗਰ ਕਿਤੇ ਮਨ ਪਾਸੇ ਜਾਂਦਾ ਜਾਂ ਕਿਸੇ ਗੱਲ ਦੀ ਸਮਝ ਨਹੀਂ ਆਉਂਦੀ, ਉਹਨੂੰ ਰਿਪੀਟ ਕਰੀਏ। ਇੱਕ ਵਾਰ, ਦੋ ਵਾਰ, ਚਾਰ ਵਾਰ ਰਿਪੀਟ ਕਰਾਂਗੇ ਤੇ ਮਹਿਸੂਸ ਹੋਣ ਲੱਗ ਜਾਏਗਾ ਕਿ ਮੇਰਾ ਸਤਿਗੁਰੂ ਮੇਰੀ ਰਸਨਾ ਤੇ ਆ ਕੇ ਮੈਨੂੰ ਕੁਝ ਸਮਝਾ ਰਿਹਾ। ਇਹ ਸੱਤ ਕਰਕੇ ਮੰਨ ਲਏਗਾ ਤੇ ਕਮਾਉਣ ਦੀ ਅਵਸਥਾ ਬਹੁਤ ਹੀ ਆਨੰਦਮਈ ਬਣ ਜਾਂਦੀ ਹੈ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਆਪਾਂ ਬਚਨ ਪੜ੍ਹਦੇ ਹਾਂ, ਕੋਸ਼ਿਸ਼ ਕਰਨਾ ਹੁੰਦਾ ਕਿ ਉਹਨੂੰ ਵਿਚਾਰ ਕੇ ਜੀਵਨ ਦੇ ਵਿੱਚ ਕਮਾਈਏ, ਸੋ ਫਿਰ ਹੀ ਇਹ ਜੀਵਨ ਪ੍ਰਵਾਨ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਹਰ ਗੁਰਸਿੱਖ ਦੇ ਵਿੱਚ ਬਾਣੀ ਬਾਣੇ ਦਾ ਚਾਅ ਤੇ ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕਰਕੇ ਨਵਾਜਣ। ਅਨੇਕਾਂ ਗਲਤੀਆਂ ਨੂੰ ਨਾ ਚਿਤਾਰਦੇ ਹੋਏ ਬਖਸ਼ੋ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।